ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਜੋ ਕਰਮਾਂ 'ਚ ਲਿਖਿਆ ਹੈ, ਉਹ ਮਿਲਣਾ ਹੀ ਹੈ। ਇਹ ਗੱਲ ਬਿਲਕੁਲ ਸੱਚ ਹੈ, ਹਕੀਕਤ ਹੈ, ਇਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਸ਼ੰਕਾ ਨਹੀਂ। ਪਰ ਕਰਮ ਕਿਹੜੇ ਕਰਨੇ ਨੇ, ਇਹ ਨਹੀਂ ਲਿਖਿਆ। ਚੰਗਾ ਕਰਨਾ ਹੈ ਜਾਂ ਮਾੜਾ ਕਰਨਾ ਹੈ, ਇਹ ਤੇਰੇ ਹੱਥ ਵਿੱਚ ਹੈ। ਪਰ ਮਹਾਰਾਜ ਕਹਿੰਦੇ, ਕਰਮ ਸੋਚ ਸਮਝ ਕੇ ਕਰੀਂ, ਚੰਗਾ ਔਰ ਮਾੜਾ ਤੇਰੇ ਹੱਥ ਵਿੱਚ ਹੈ। ਕਰਮ ਸੋਚ ਸਮਝ ਕੇ ਕਰੀਂ, ਚੰਗਾ ਕਰੇਗਾ ਤਾਂ ਤੈਨੂੰ ਚੰਗਾ ਫਲ ਮਿਲੇਗਾ, ਜੇ ਕਿਸੇ ਦਾ ਬੁਰਾ ਕਰੇਗਾ ਤਾਂ ਤੈਨੂੰ ਫਲ ਬੁਰਾ ਹੀ ਮਿਲੂਗਾ। ਕਰਮ ਤੇਰੇ ਹੱਥ ਵਿੱਚ ਨੇ। ਹਾਂ, ਜੋ ਕਰਮਾਂ 'ਚ ਲਿਖਿਆ ਉਹ ਮਿਲੇਗਾ। ਇੱਥੇ ਕਹਿਣ ਦਾ ਭਾਵ ਹੈ, ਜੋ ਕਰਮ ਤੂੰ ਕਰੇਗਾ ਉਹ ਫਲ ਤੈਨੂੰ ਮਿਲੇਗਾ। ਹੁਣ ਕਰਮ ਤੇਰੇ ਹੱਥ ਵਿੱਚ ਹੈ, ਕਰਮ ਸੋਚ ਸਮਝ ਕੇ ਕਰੀਂ। ਮਹਾਰਾਜ ਕਹਿੰਦੇ, ਕਰਮ ਤੇਰੇ ਹੱਥ ਵਿੱਚ ਹੈ, ਚੰਗੇ ਕਰਨੇ ਨੇ ਜਾਂ ਮਾੜੇ ਕਰਨੇ ਨੇ, ਇਹ ਤੇਰੇ ਹੱਥ ਵਿੱਚ ਨੇ। ਜੇਕਰ ਕਿਸੇ ਦਾ ਚੰਗਾ ਕਰੇਗਾ, ਕਿਸੇ ਦਾ ਭਲਾ ਕਰੇਗਾ, ਤਾਂ ਤੇਰਾ ਭਲਾ ਹੋਵੇਗਾ, ਤੈਨੂੰ ਚੰਗਾ ਫਲ ਮਿਲੇਗਾ। ਜੇਕਰ ਕਿਸੇ ਦਾ ਬੁਰਾ ਕਰੇਗਾ, ਕਿਸੇ ਦਾ ਬੁਰਾ ਸੋਚੇਗਾ, ਤਾਂ ਯਾਦ ਰੱਖੀਂ, ਤੈਨੂੰ ਵੀ ਬੁਰਾ ਫਲ ਮਿਲਣਾ ਹੈ, ਤੇਰੇ ਨਾਲ ਵੀ ਬੁਰਾ ਹੀ ਹੋਵੇਗਾ। ਫਲ ਤੈਨੂੰ ਮਿਲਣਾ। ਹਾਂ, ਜੋ ਤੂੰ ਕਰੇਗਾ ਉਹ ਫਲ ਤੈਨੂੰ ਮਿਲੇਗਾ। ਕਰਮ ਤੇਰੇ ਹੱਥ ਵਿੱਚ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।